ਸ਼੍ਰੀ ਸੰਜੀਵ ਅਰੋੜਾ ਜੀ ਨੇ ਕਿਹਾ ਵੀ ਫੰਡਸ ਦੀ ਪ੍ਰੋਬਲਮ ਨਹੀਂ ਹੈ, ਫੰਡਸ ਤੁਸੀਂ ਮੈਨੂੰ ਕੰਮ ਦੱਸੋ ਵੀ ਇਹ ਕੰਮ ਕਰਾਉਣ ਵਾਲਾ ਹੈ ਤੇ ਕੋਈ ਕੰਮ ਹੈ ਉਹ ਇਮੀਡੀਏਟਲੀ ਹੋਏਗਾ। ਇੱਥੇ ਨਾ ਪਹਿਲਾਂ ਮੇਰੇ ਆਉਣ ਤੋਂ ਪਹਿਲਾਂ ਰੋਡੈਂਟਸ ਦੀ ਪ੍ਰੋਬਲਮ ਬਹੁਤ ਸੀ। ਉਹਨਾਂ ਨੇ ਇੱਕ ਕੰਪਨੀ ਹਾਇਰ ਕੀਤੀ ਤੇ ਉਹ ਹਾਇਰ ਕਰਨ ਤੋਂ ਬਾਅਦ ਹੁਣ ਇੱਕ ਵੀ ਰੋਡੈਂਟ ਨਹੀਂ ਦਿਖੇਗਾ ਤੁਹਾਨੂੰ ਉੱਥੇ। ਸੀਵਰੇਜ ਸਿਸਟਮ ਦੀ ਅਕਸਰ ਪ੍ਰੋਬਲਮ ਰਹਿੰਦੀ ਸੀ, ਉਹ ਬਿਲਕੁਲ ਨਵਾਂ ਮਤਲਬ ਲੇ ਕਰ ਦਿੱਤਾ ਗਿਆ ਤੇ ਹੁਣ ਉਹਦੀ ਵੀ ਕੋਈ ਪ੍ਰੋਬਲਮ ਨਹੀਂ ਹੋਏਗੀ ਆਉਣ ਵਾਲੇ ਦਿਨਾਂ 'ਚ। ਇੱਕ ਸ਼ੈੱਡ ਸਪੈਸ਼ਲੀ ਕਿਹਾ ਉਹਨਾਂ ਨੇ ਕਿ 5000 ਸਕੁਅਰ ਫੁੱਟ ਦਾ ਉਹ ਮਤਲਬ ਨਵਾਂ ਬਣਾਇਆ ਜਾਏਗਾ ਤਾਂ ਜੋ ਪੇਸ਼ੈਂਟਸ ਨੂੰ ਬੈਠਣ ਦੀ ਸੁਵਿਧਾ ਹੋਵੇ। ਬਾਕੀ ਲੈਬ ਇੱਕ ਨਵੀਂ IPHL lab ਖੁੱਲ੍ਹੇਗੀ, ਉਹਦੇ 'ਚ ਕੀ ਹੈ, ਸਾਰੇ ਵਾਰਡਸ ਔਰ OPDs connected ਹੋਣਗੀਆਂ ਤੇ ਉੱਥੇ ਸੈਂਟਰਲਾਈਜ਼ ਸਿਸਟਮ ਹੋਏਗਾ, ਇਮੀਡੀਏਟਲੀ ਰਿਪੋਰਟਿੰਗ ਹੋ ਸਕੇ। ਗਵਰਨਮੈਂਟ ਵੱਲੋਂ ਸਾਨੂੰ ਹੁੰਦਾ ਵੀ ਇੰਸਟਰਕਸ਼ਨਸ ਹੁੰਦੀਆਂ ਵੀ ਤੁਸੀਂ ਆਪਣੇ ਲੈਵਲ ਤੇ ਵੀ ਗਾਰਡ ਰੱਖ ਸਕਦੇ ਹੋ, ਹਾਇਰ ਕਰ ਸਕਦੇ ਹੋ। ਉਹ ਵੀ ਉਹ ਗਵਰਨਮੈਂਟ ਨੇ ਕਿਹਾ, ਪ੍ਰੋਮਿਸ ਕੀਤਾ, ਸਾਡੇ ਡਿਪਾਰਟਮੈਂਟ ਨੇ ਪ੍ਰੋਮਿਸ ਕੀਤਾ ਕਿ ਉਹ ਆਉਣ ਵਾਲੇ ਦਿਨਾਂ 'ਚ ਪ੍ਰੋਵਾਈਡ ਕੀਤੇ ਜਾਣਗੇ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ ਤੇ ਮੈਂ ਹਰਵਿੰਦਰ ਸਿੰਘ ਢਿੱਲੋਂ। ਲੁਧਿਆਣਾ ਦਾ ਸਿਵਲ ਹਸਪਤਾਲ ਆਏ ਦਿਨ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਰਹਿੰਦਾ ਹੈ, ਪਰ ਅੱਜ ਇੱਕ ਚੰਗੀ ਗੱਲ ਜਿਹੜੀ ਸਿਵਲ ਹਸਪਤਾਲ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ। ਕੱਲ ਐਮਪੀ ਸੰਜੀਵ ਅਰੋੜਾ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਸਿਵਲ ਹਸਪਤਾਲ ਦੇ ਨਵੀਨੀਕਰਨ ਨੂੰ ਲੈ ਕੇ ਜਿਹੜੀ ਹੈ ਮੁਲਾਕਾਤ ਕੀਤੀ ਹੈ। ਤਾਂ ਸਾਡੇ ਨਾਲ ਡਾਕਟਰ ਪ੍ਰਦੀਪ ਕੁਮਾਰ ਨੇ, ਜਿਹੜੇ ਸਿਵਲ ਸਰਜਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੱਲ ਦੀ ਜਿਹੜੀ ਮੀਟਿੰਗ ਦਾ ਜਿਹੜਾ ਕੀ ਸਿੱਟਾ ਜਿਹੜਾ ਨਿਕਲੇਗਾ। ਸਵਾਗਤ ਹੈ ਸਰ Ludhiana Live ਤੇ ਜੀ।
ਬਹੁਤ ਬਹੁਤ ਧੰਨਵਾਦ ਜੀ।
ਸਰ, ਕੱਲ ਦੀ ਜਿਹੜੀ ਮੀਟਿੰਗ ਸੀਗੀ ਉਹ ਕਿਸ ਸਬੰਧ ਦੇ ਵਿੱਚ ਹੋਈ ਹੈ, ਜਿਹੜੀ ਐਮਪੀ ਸਾਹਿਬ ਆਏ ਸੀਗੇ ਜੀ?
ਐਮਪੀ ਸਾਹਿਬ ਸ਼੍ਰੀ ਸੰਜੀਵ ਅਰੋੜਾ ਜੀ ਨੇ ਪਰਸਨਲ ਐਫਰਟਸ ਕੀਤੀਆਂ। ਮੈਂ ਇਹੀ ਕਹੂੰਗਾ, ਹਾਲੇ ਤੱਕ ਆਪਣੇ ਟੈਨਿਓਰ 'ਚ ਮੈਂ ਦੇਖਿਆ ਕਿ ਜਿੰਨੀਆਂ ਐਫਰਟਸ ਉਹਨਾਂ ਵੱਲੋਂ, ਜਿੰਨੇ ਉਪਰਾਲੇ ਕੀਤੇ ਜਾ ਰਹੇ, ਉਹ ਪਰਸਨਲ ਐਫਰਟ ਕਰ ਰਹੇ ਆ ਵੀ civil hospital modern, ultra modern ਬਣਾਉਣਾ ਹੈ, ਵੀ ਇਹਦੀ ਅਪਲਿਫਟਮੈਂਟ ਕਰਨੀ ਹੈ, ਵੀ ਕਿਸੇ ਤਰ੍ਹਾਂ ਦੀ ਕੋਈ ਕਮੀ ਹੈ ਉਹ ਕਹਿੰਦੇ ਮੈਨੂੰ ਦੱਸੋ ਤੁਸੀਂ, ਬਸ ਮੈਂ ਮਤਲਬ ਉਹਨੂੰ ਠੀਕ ਕਰ ਦਾਂਗਾ, ਵੀ ਜੋ ਵੀ ਤੁਹਾਨੂੰ ਚੀਜ਼ ਚਾਹੀਦੀ ਹੈ ਇਮੀਡੀਏਟਲੀ ਪ੍ਰੋਵਾਈਡ ਹੋਏਗੀ।
ਠੀਕ ਹੈ। ਤੇ ਕੱਲ ਜੋ ਸਰ ਮੀਟਿੰਗ ਹੋਈ ਹੈ ਉਸ ਦੇ ਵਿੱਚ ਨਵੀਨੀਕਰਨ ਨੂੰ ਜਿਹੜਾ ਲੈ ਕੇ ਗੱਲਬਾਤ ਕੀਤੀ ਗਈ ਹੈ, ਤਾਂ ਹੁਣ ਸਿਵਲ ਹਸਪਤਾਲ ਦੀ ਦਿੱਖ ਬਦਲੇਗੀ ਜਾਂ ਕੀ ਕੁਝ ਜਿਹੜਾ ਹੋਏਗਾ ਜੀ?
ਦੇਖੋ, ਸਭ ਤੋਂ ਵੱਡੀ ਗੱਲ ਉਹਨਾਂ ਨੇ ਇਹਦੇ ਲਈ ਉਪਰਾਲਾ ਕੀਤਾ ਕਿ ਇੱਥੇ ਨਾ ਪਹਿਲਾਂ ਮੇਰੇ ਆਉਣ ਤੋਂ ਪਹਿਲਾਂ ਰੋਡੈਂਟਸ ਦੀ ਪ੍ਰੋਬਲਮ ਬਹੁਤ ਸੀ। ਉਹਨਾਂ ਨੇ ਇੱਕ ਕੰਪਨੀ ਹਾਇਰ ਕੀਤੀ ਤੇ ਉਹ ਹਾਇਰ ਕਰਨ ਤੋਂ ਬਾਅਦ ਹੁਣ ਇੱਕ ਵੀ ਰੋਡੈਂਟ ਨਹੀਂ ਦਿਖੇਗਾ ਤੁਹਾਨੂੰ ਉੱਥੇ। ਸੈਕਿੰਡ ਨੰਬਰ ਤੇ ਜਿਹੜਾ ਸੀਵਰੇਜ ਸਿਸਟਮ ਹੈ, ਸੀਵਰੇਜ ਸਿਸਟਮ ਦੀ ਅਕਸਰ ਪ੍ਰੋਬਲਮ ਰਹਿੰਦੀ ਸੀ, ਉਹ ਬਿਲਕੁਲ ਨਵਾਂ ਮਤਲਬ ਲੇ ਕਰ ਦਿੱਤਾ ਗਿਆ ਤੇ ਹੁਣ ਉਹਦੀ ਵੀ ਕੋਈ ਪ੍ਰੋਬਲਮ ਨਹੀਂ ਹੋਏਗੀ ਆਉਣ ਵਾਲੇ ਦਿਨਾਂ 'ਚ। ਬਾਕੀ ਜਿਹੜੀ ਫਲੋਰਿੰਗ ਹੈ, ਟਾਈਲ ਵਰਕ ਹੈ ਔਰ ਜਿਹੜਾ ਡੋਰਸ ਹੈਗੇ ਹੈ, ਐਲੂਮੀਨੀਅਮ ਡੋਰਸ ਹੈਗੇ ਹੈ ਨਵੇਂ ਬਿਲਕੁਲ, ਬਾਥਰੂਮ ਦੀ ਜਿਹੜੀ ਰੈਨੋਵੇਸ਼ਨ ਹੋ ਰਹੀ ਹੈ। ਇਸ ਤੋਂ ਇਲਾਵਾ ਛੱਤਾਂ ਵੀ, ਹਾਂ, ਛੱਤਾਂ ਦਾ ਵੀ ਮੈਂ ਕਹਾਂਗਾ ਇੱਕ ਸ਼ੈੱਡ ਸਪੈਸ਼ਲੀ ਕਿਹਾ ਉਹਨਾਂ ਨੇ ਕਿ 5000 ਸਕੁਅਰ ਫੁੱਟ ਦਾ ਉਹ ਮਤਲਬ ਨਵਾਂ ਬਣਾਇਆ ਜਾਏਗਾ ਤਾਂ ਜੋ ਪੇਸ਼ੈਂਟਸ ਨੂੰ ਬੈਠਣ ਦੀ ਸੁਵਿਧਾ ਹੋਵੇ। ਤੇ ਇਸ ਤੋਂ ਇਲਾਵਾ ਜੋ ਵੀ ਉਹਨਾਂ ਨੇ ਕਿਹਾ ਵੀ ਫੰਡਸ ਦੀ ਪ੍ਰੋਬਲਮ ਨਹੀਂ ਹੈ, ਫੰਡਸ ਤੁਸੀਂ ਮੈਨੂੰ ਕੰਮ ਦੱਸੋ ਵੀ ਇਹ ਕੰਮ ਕਰਾਉਣ ਵਾਲਾ ਹੈ ਤੇ ਕੋਈ ਕੰਮ ਹੈ ਉਹ ਇਮੀਡੀਏਟਲੀ ਹੋਏਗਾ। ਉਹਨਾਂ ਨੇ ਇਹੀ ਮੀਟਿੰਗ 'ਚ ਆਰਡਰ ਕੀਤੇ ਹੈ, ਸਾਨੂੰ ਇਹੀ ਕਿਹਾ ਵੀ ਜੋ ਵੀ ਤੁਹਾਨੂੰ ਚਾਹੀਦਾ, ਈਵਨ PWD department ਸਾਡੇ ਨਾਲ ਸੀ, ਐਕਸੀਅਨ ਸਾਹਿਬ ਸੀਗੇ, SDO ਸਾਹਿਬ ਸੀ, ਉਹਨਾਂ ਦੀ ਆਪਣੀ ਟੀਮ ਸੀ। ਉਹਨਾਂ ਨੇ ਸਾਰੀ ਮਤਲਬ ਗੱਲਾਂ 'ਚ ਇਹੀ ਕਿਹਾ, ਜਿੱਦਾਂ ਜਿਹੜੇ ਫਲੈਕਸ ਸੀਗੇ, ਫਲੈਕਸ ਬਿਲਕੁਲ ਨਵੇਂ ਲਗਾਏ ਗਏ ਆ, ਜਿੱਥੋਂ ਕਿ ਇਹ ਪਤਾ ਚੱਲਦਾ ਕਿ ਪੇਸ਼ੈਂਟ ਕੋਈ ਬਾਹਰੋਂ ਆਉਂਦਾ ਤਾਂ ਉਹਨੂੰ ਇਹ ਪਤਾ ਹੋਵੇ ਵੀ OPD ਕਿਸ ਸਾਈਡ ਹੈ, ਵਾਰਡ ਕਿਸ ਸਾਈਡ ਹੈ, ਐਮਰਜੈਂਸੀ ਕਿਸ ਸਾਈਡ ਹੈ।
ਠੀਕ ਹੈ, ਲੈਬ?
ਲੈਬ ਵਗੈਰਾ। ਬਾਕੀ ਲੈਬ ਇੱਕ ਨਵੀਂ IPHL lab ਖੁੱਲੇਗੀ। ਉਹਦੇ 'ਚ ਕੀ ਹੈ, ਸਾਰੇ ਵਾਰਡਸ ਔਰ OPDs connected ਹੋਣਗੀਆਂ ਤੇ ਉੱਥੇ ਸੈਂਟਰਲਾਈਜ਼ ਸਿਸਟਮ ਹੋਏਗਾ। ਜਿਹੜੀ ਕਲੈਕਸ਼ਨ ਹੈ ਸੈਂਪਲਿੰਗ ਦੀ ਹੈ, ਕਲੈਕਸ਼ਨ ਹੋਏਗੀ, ਪ੍ਰੋਸੈਸਿੰਗ ਹੋ ਜਾਏਗੀ, ਪ੍ਰੋਸੈਸਿੰਗ ਤੋਂ ਬਾਅਦ ਰਿਪੋਰਟਿੰਗ ਦਾ ਜਿਹੜਾ ਸਿਸਟਮ ਹੈ ਉਹ ਸਹੀ ਤਰੀਕੇ ਨਾਲ ਬਿਲਕੁਲ ਹੋਏਗਾ ਵੀ ਇਮੀਡੀਏਟਲੀ ਰਿਪੋਰਟਿੰਗ ਹੋ ਸਕੇ।
ਤੇ ਪਾਰਕਾਂ ਵਗੈਰਾ ਸਰ?
ਪਾਰਕ ਦਾ ਵੀ ਉਹਨਾਂ ਨੇ ਕਿਹਾ ਵੀ ਜਿਹੜਾ ਇਹਦਾ ਨਵੀਨੀਕਰਨ ਹੋਊਗਾ, ਵੀ ਜੇ ਕਿਤੇ ਵੀ ਜਿਹੜੀ ਖਾਲੀ ਜਗ੍ਹਾ ਹੈ, ਉਹਨੂੰ ਪ੍ਰੋਪਰ ਯੂਟਿਲਾਈਜ਼ ਕਰੋ, ਪਾਰਕਿੰਗ ਸਪੇਸ ਬਣਾਓ ਤੇ ਬਾਕੀ ਜਿਹੜਾ ਹੋਰ ਵੀ ਹੈ, ਜਿਹੜੇ ਗ੍ਰੀਨਰੀ ਹੈ ਉਹ ਲਗਾਉਣੀ ਹੈ, ਪੌਦੇ ਨਵੇਂ ਲਗਾਉਣੇ ਹੈ, ਇਹ ਵੀ ਉਹਨਾਂ ਨੇ ਕਿਹਾ ਹੈਗਾ।
ਚਲੋ ਸਰ, ਇਹ ਤਾਂ ਹੋ ਗਈ ਜਿਹੜਾ ਉਹਨੂੰ ਸੁੰਦਰੀਕਰਨ ਕਰਨ ਦਾ ਜਿਹੜਾ ਕੰਮ ਹੈ ਨਾ, ਨਵੀਨੀਕਰਨ ਦਾ। ਤੇ ਸਟਾਫ ਨੂੰ ਲੈ ਕੇ ਵੀ ਜਿਹੜੀਆਂ ਬੜੀਆਂ ਗੱਲਾਂ ਸਾਹਮਣੇ ਆਉਂਦੀਆਂ ਕਿ ਸਟਾਫ ਦੀ ਬਹੁਤ ਜ਼ਿਆਦਾ ਕਮੀ ਰਹਿੰਦੀ ਹੈ ਜੀ, ਉਹਦੇ ਉੱਪਰ ਵੀ ਕੋਈ ਗੱਲਬਾਤ ਹੋਈ ਹੈ?
ਉਸ ਦੇ ਉੱਪਰ ਹੋਈ ਸੀ ਡਿਸਕਸ਼ਨ। ਵੈਸੇ ਮੈਂ ਤੁਹਾਨੂੰ ਤੁਹਾਡੀ ਨੌਲੇਜ 'ਚ ਲਿਆ ਦਿੰਦਾ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਤੇ ਮਾਨਯੋਗ ਸਿਹਤ ਮੰਤਰੀ ਜੀ, ਉਹਨਾਂ ਵੱਲੋਂ ਇਹਦੇ ਉਪਰਾਲੇ ਕੀਤੇ ਜਾ ਰਹੇ ਹੈ। 400 ਡਾਕਟਰ ਨਵੇਂ ਜਿਹੜੇ ਉਹ ਰੈਗੂਲਰ ਬੇਸ ਤੇ ਭਰਤੀ ਹੋਣਗੇ, ਕਿਉਂਕਿ ਐਗਜ਼ਾਮ ਹੋ ਚੁੱਕਾ ਹੈ। ਐਗਜ਼ਾਮ ਤੋਂ ਬਾਅਦ ਸਾਰਾ ਜਿਹੜਾ ਪ੍ਰੋਸੈਸ ਹੈ ਬਾਬਾ ਫਰੀਦ ਯੂਨੀਵਰਸਿਟੀ ਉਹ ਕਰੇਗੀ ਤੇ ਜਿਹੜੇ ਨਵੇਂ ਡਾਕਟਰ ਆਉਣਗੇ, ਇੱਥੇ ਵੀ ਉਹਨਾਂ ਨੇ ਪ੍ਰੋਮਿਸ ਕੀਤਾ ਹੈ ਕਿ ਡਾਕਟਰਸ ਨਵੇਂ ਅਪਾਇੰਟ ਕੀਤੇ ਜਾਣਗੇ, ਤਾਂ ਕਿ ਡਾਕਟਰਸ ਤੋਂ ਇਲਾਵਾ ਪੈਰਾਮੈਡੀਕਲ ਸਟਾਫ, ਹੋਰ ਸਟਾਫ ਵੀ ਅਪਾਇੰਟ ਕੀਤਾ ਜਾਏਗਾ ਤਾਂ ਜੋ ਇਹਦੀ ਕਮੀ ਦੂਰ ਕੀਤੀ ਜਾ ਸਕੇ।
ਠੀਕ ਹੈ ਸਰ, ਇਮਾਰਤ ਦੀ ਗੱਲ ਵੀ ਆਪਾਂ ਕਰ ਲਈ, ਸਟਾਫ ਦੀ ਗੱਲ ਵੀ ਕਰ ਲਈ, ਤਾਂ ਜਿਹੜੇ ਹੁਣ ਉੱਥੇ ਸਰ ਆਪਾਂ ਨੂੰ ਮਸ਼ੀਨਰੀ ਦੀ ਅਗਰ ਗੱਲ ਕੀਤੀ ਜਾਵੇ, ਉਸ ਦੇ ਉੱਪਰ ਵੀ ਕੋਈ ਚਰਚਾ ਹੋਈ ਆ ਵੀ ਕੀ ਕੁਝ ਚਾਹੀਦਾ? ਜਿਵੇਂ ਅੱਗੇ ਹੁਣ ਸਰਦੀਆਂ ਆ ਰਹੀਆਂ ਤਾਂ ਉਸ ਦੇ ਉਹਨੂੰ ਦੇਖਦੇ ਹੋਏ, ਜਾਂ ਜਿਵੇਂ ਹੁਣ ਡੇਂਗੂ ਦੀ ਬਹੁਤ ਜ਼ਿਆਦਾ ਪੇਸ਼ੈਂਟ ਤੁਹਾਡੇ ਕੋਲ ਵੀ ਆ ਰਹੇ ਹੋਣਗੇ, ਉਹਨੂੰ ਦੇਖਦੇ ਹੋਏ?
ਮਸ਼ੀਨਰੀ ਦੇ ਸੰਬੰਧ 'ਚ ਮੈਂ ਇਹ ਦੱਸਣਾ ਚਾਹਾਂਗਾ ਕਿ ਉਹਨਾਂ ਨੇ ਸਾਡੇ ਸਾਰੇ ਡਾਕਟਰਸ ਤੋਂ, MP ਸਾਹਿਬ ਨੇ, ਸੰਜੀਵ ਅਰੋੜਾ ਜੀ ਨੇ ਸਾਰੇ ਡਾਕਟਰਸ ਤੋਂ ਡਿਮਾਂਡ ਮੰਗੀ ਹੈ ਕਿ ਤੁਹਾਨੂੰ ਆਪਣੇ ਆਪਣੇ ਡਿਪਾਰਟਮੈਂਟ ਲਈ ਕਿਹੜਾ ਇਕਵਿਪਮੈਂਟ ਚਾਹੀਦਾ। ਉਹ ਡਿਮਾਂਡ ਚਲੀ ਗਈ ਹੈ। ਉਹਨਾਂ ਨੇ ਅੱਗੇ ਇੱਕ ਦੋ ਕੰਪਨੀਆਂ ਨਾਲ ਗੱਲਬਾਤ ਚੱਲ ਰਹੀ ਹੈ ਤੇ ਉਹ ਵੀ ਉਹ ਪ੍ਰੋਵਾਈਡ ਕਰਨਗੇ। ਇਸ ਤੋਂ ਇਲਾਵਾ ਮੀਟਿੰਗ 'ਚ ਅਸੀਂ ਛੋਟੀਆਂ ਜਿਹੀਆਂ ਡਿਮਾਂਡ, ਜਿੱਦਾਂ ਉਹਨਾਂ ਦੀ ਤਾਂ ਛੋਟੀ ਜਿਹੀ ਡਿਮਾਂਡ ਹੈ ਰੱਖੀ ਸੀ ਫਰਨੀਚਰ ਦੀ, ਵੀ ਫਰਨੀਚਰ ਕਾਫੀ ਪੁਰਾਣਾ ਹੈ, ਉਹਨਾਂ ਨੇ ਕਿਹਾ ਉਹ ਵੀ ਨਵਾਂ ਲੈ ਕੇ ਦਾਂਗੇ। ਸੈਕਿੰਡ, ਬੈੱਡ ਸ਼ੀਟਸ ਦੀ ਗੱਲ ਹੋਈ, ਬੈੱਡ ਸ਼ੀਟਸ 500 ਉਹਨਾਂ ਨੇ ਕਿਹਾ ਕਿ ਮੈਂ ਇਮੀਡੀਏਟਲੀ ਡੋਨੇਟ ਕਰਵਾਵਾਂਗਾ। ਤੇ 50 ਹੀਟਰਸ, ਜਿਹੜੇ ਵਾਲ ਹੀਟਰਸ ਹੈ, ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ 'ਚ, ਕਿਉਂਕਿ ਸਰਦੀਆਂ ਦਾ ਮੌਸਮ ਹੈ, ਸਰਦੀਆਂ ਦੇ ਮੌਸਮ 'ਚ ਪੇਸ਼ੈਂਟ ਨੂੰ ਕੋਈ ਦਿੱਕਤ ਨਾ ਆਵੇ, ਉਹ ਵੀ ਉਹ ਪ੍ਰੋਵਾਈਡ ਕਰਨਗੇ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਇਸ ਤੋਂ ਪਹਿਲਾਂ ਵਾਟਰ ਕੂਲਰਸ ਵੀ ਉਹਨਾਂ ਨੇ ਡੋਨੇਟ ਕੀਤੇ ਹੈ, ਉਹ ਵੀ ਆ ਚੁੱਕੇ ਹੈ, ਇੰਸਟਾਲ ਹੋ ਚੁੱਕੇ ਹੈ, ਤਾਂ ਜੋ ਗਰਮੀਆਂ ਦੇ ਮੌਸਮ 'ਚ ਕਿਸੇ ਨੂੰ ਠੰਡਾ ਪਾਣੀ ਜੇ ਚਾਹੀਦਾ, ਉਹ ਵੀ ਸਮੱਸਿਆ ਹੱਲ ਹੋ ਜੇ।
ਠੀਕ ਹੈ ਜੀ। ਤੇ ਸਰ, ਇੱਕ ਸਮੱਸਿਆ ਹੋਰ ਬੜੀ ਆਉਂਦੀ ਹੈ, ਜਿਸ ਤਰ੍ਹਾਂ ਕਿ ਜਿਹੜਾ ਰਸਤਾ ਬਹੁਤ ਭੀੜ ਭਾੜ ਵਾਲਾ ਜੀ, ਰੇਹੜੀ ਫੜੀ ਜਿਹੜੀ ਬਹੁਤ ਜ਼ਿਆਦਾ ਹੈਗੀ ਹੈ ਉਸ ਰਸਤੇ ਦੇ ਵਿੱਚ, ਇਸ ਨੂੰ ਲੈ ਕੇ ਵੀ ਕੋਈ ਚਰਚਾ ਕੀਤੀ ਗਈ ਹੈ?
ਇਸ ਨੂੰ ਲੈ ਕੇ ਵੀ ਹੋਈ ਸੀ ਚਰਚਾ, ਉਹ ਵੀ ਗੱਲਬਾਤ ਚੱਲ ਰਹੀ ਹੈ ਕਿ ਮਿਊਨਿਸਪਲ ਕਾਰਪੋਰੇਸ਼ਨ ਨਾਲ ਮਿਲ ਕੇ ਲੋਕਲ ਜਿਹੜੇ ਪੋਲੀਟੀਕਲ ਹੈਗੇ ਲੀਡਰਸ, ਜਿੱਦਾਂ ਮਾਨਯੋਗ MLA ਸਾਹਿਬਾਨ ਹੈ, ਉਹਨਾਂ ਨਾਲ ਗੱਲਬਾਤ ਕਰਕੇ ਉਹਦੇ 'ਤੇ ਵੀ ਵਿਚਾਰ ਕੀਤਾ ਜਾਏਗਾ ਤੇ ਇਹਦਾ ਵੀ ਹੱਲ ਜਲਦੀ ਕੱਢਿਆ ਜਾਏਗਾ।
ਠੀਕ ਹੈ ਜੀ। ਤੇ ਸਰ, ਇੱਕ ਅਵਾਰਾ ਕੁੱਤਿਆਂ ਦੀ ਗੱਲ ਕੀਤੀ ਜਾਵੇ, ਚੂਹਿਆਂ ਦੀ ਗੱਲ ਕੀਤੀ ਜਾਵੇ, ਇਹ ਵੀ ਬਹੁਤ ਦੇਖਣ ਨੂੰ ਜਿਹੜਾ ਮਿਲਦੇ ਆ ਜੀ ਉੱਥੇ।
ਨਹੀਂ, ਚੂਹੇ ਤਾਂ ਨਹੀਂ ਮਿਲਣਗੇ ਹੁਣ ਤੁਹਾਨੂੰ, ਉਹ ਤਾਂ ਆਲਰੇਡੀ ਉਹਦਾ ਮੈਜ਼ਰ ਲਿੱਤਾ ਜਾ ਗਿਆ, ਲਿੱਤਾ ਜਾ ਚੁੱਕਾ ਤੇ ਉਹ ਨਹੀਂ ਦਿਖਣਗੇ ਤੁਹਾਨੂੰ। ਤੇ ਜਿਹੜੇ ਡੌਗ ਦਾ ਹੈਗਾ, ਡੌਗ ਮੈਨਸ ਹੈ, ਉਹਦੀ ਵੀ ਗੱਲਬਾਤ ਹੋਈ ਹੈ ਤੇ ਉਹ ਮਿਊਨਿਸਪਲ ਕਾਰਪੋਰੇਸ਼ਨ ਨਾਲ ਮਿਲ ਕੇ ਉਹਦਾ ਵੀ ਹੱਲ ਕੱਢਿਆ ਜਾਏਗਾ, ਜਲਦੀ ਹੱਲ ਕੱਢਿਆ ਜਾਏਗਾ।
ਤੇ ਐਂਬੂਲੈਂਸ ਵੀ ਜਿਹੜੀਆਂ ਅਪਗ੍ਰੇਡਸ ਕੀਤੀਆਂ ਜਾਣਗੀਆਂ ਸਰ?
ਐਂਬੂਲੈਂਸ ਦੇਖੋ ਆਲਰੇਡੀ ਹੈ ਸਾਡੇ ਕੋਲ, ALS ਹੈ ਤੇ ਬਾਕੀ ਐਂਬੂਲੈਂਸ ਵੀ ਹੈ, ਸੰਵੇਦਨਾ ਟਰਸਟ ਹੈ, ਉਹ ਵੀ ਐਂਬੂਲੈਂਸ ਪ੍ਰੋਵਾਈਡ ਕਰ ਰਿਹਾ ਹੈ, 108 ਦੀ ਸਟੇਸ਼ਨਿੰਗ ਹੈਗੀ ਹੈ ਤੇ ਕਿਸੇ ਵੀ ਪੇਸ਼ੈਂਟ ਨੂੰ ਜੇ ਕਦੀ ਵੀ ਚਾਹੀਦੀ ਹੁੰਦੀ, ਉਹ ਪ੍ਰੋਵਾਈਡ ਕੀਤੀ ਜਾਂਦੀ ਹੈ।
ਸਿਕਿਉਰਿਟੀ ਨੂੰ ਲੈ ਕੇ ਕੀ ਕੁਛ ਹੁਣ ਕਦਮ ਚੱਕੇ ਜਾਣਗੇ? ਆਏ ਦਿਨ ਖਾਸ ਤੌਰ ਤੇ ਐਮਰਜੈਂਸੀ ਦੇ ਵਿੱਚ ਜਿਹੜੇ ਲੋਕ ਆਉਂਦੇ ਨੇ, ਆਪਸ ਦੇ ਵਿੱਚ ਭਿੜ ਜਾਂਦੇ ਨੇ, ਕਾਫੀ ਕੇਸ ਜਿਹੜੇ ਆਏ ਆ, ਹਾਲਾਂਕਿ ਚੌਂਕੀ ਵੀ ਅੰਦਰ ਹੈਗੀ ਹੈ ਸਿਵਲ ਹਸਪੀਟਲ ਦੇ ਵਿੱਚ, ਤਾਂ ਸਿਕਿਉਰਿਟੀ ਨੂੰ ਲੈ ਕੇ ਕੀ ਕੁਛ ਕਦਮ ਚੱਕੇ ਜਾਣਗੇ ਜੀ?
ਸਿਕਿਉਰਿਟੀ ਨੂੰ ਲੈ ਕੇ ਦੇਖੋ ਆਲਰੇਡੀ ਕੈਮਰੇਜ਼ ਹੈਗੇ ਹੈ, ਲੇਕਿਨ ਹੋਰ ਕੈਮਰੇ ਇੰਸਟਾਲ ਹੋਣਗੇ। ਜਿੱਥੇ ਜਿੱਥੇ ਕੈਮਰੇ, ਕੋਈ ਵੀ ਪੁਆਇੰਟ ਐਸਾ ਹੈ ਕਿ ਕੈਮਰੇ ਨਹੀਂ ਹੈਗੇ, ਉੱਥੇ ਕੈਮਰੇ ਇੰਸਟਾਲ ਹੋਣਗੇ। ਜਿੱਥੇ ਕੋਈ ਹਨੇਰੇ ਵਾਲੀ ਜਗ੍ਹਾ ਹੈ, ਉੱਥੇ ਲਾਈਟਿੰਗ ਜਿੱਥੇ ਵੀ ਜਿੰਨੀ ਵੀ ਰਿਕੁਆਇਰਡ ਹੈ, ਮੈਨੂੰ ਦੱਸੋ, ਮੈਂ ਲਗਵਾ ਦਾਂਗਾ।
ਨਹੀਂ ਸਰ, ਐਮਰਜੈਂਸੀ ਦੇ ਬਾਹਰ ਪੁਲਿਸ ਦੀ ਤਾਇਨਾਤੀ ਨੂੰ ਥੋੜ੍ਹਾ ਜਿਹਾ ਵਧਾ ਦੇਣਾ ਚਾਹੀਦਾ, ਜਾਂ ਉੱਥੇ ਨਹੀਂ ਹੈਗੇ, ਕਿਉਂਕਿ ਲੋਕਾਂ ਨੂੰ ਸਰ ਡਰ ਹੀ ਨਹੀਂ। ਆਏ ਦਿਨ ਇਹ ਵਾਰਦਾਤਾਂ ਬਹੁਤ ਦੇਖਣ ਨੂੰ ਮਿਲਦੀਆਂ ਕਿ ਲੋਕ ਆਪਸ ਦੇ ਵਿੱਚ ਭਿੜਦੇ ਆ ਜੀ।
ਦੇਖੋ, ਪੁਲਿਸ ਜਿਹੜੇ ਹੈ ਨਾ ਪਰਸੋਨਲ, ਉਹਨਾਂ ਨੂੰ ਵੀ ਅਸੀਂ ਕਿਹਾ, ਜਿਹੜੀ ਸਾਡੇ ਉੱਧਰ ਚੌਂਕੀ ਹੈਗੀ ਹੈ, ਕਿ ਜ਼ਿਆਦਾ ਪੁਲਿਸ ਹੋਵੇ, ਪੁਲਿਸ ਤੈਨਾਤ ਕੀਤੀ ਜਾਵੇ। ਸੈਕਿੰਡ, ਸਿਕਿਉਰਿਟੀ ਪਰਸਨਲ ਅਸੀਂ ਸਰਕਾਰ ਤੋਂ ਵੀ ਮੰਗ ਕੀਤੀ ਹੈ ਤੇ ਉਹਨਾਂ ਨੇ ਵੀ, ਸਰਕਾਰ ਨੇ ਵੀ ਪ੍ਰੋਮਿਸ ਕੀਤਾ ਹੈ ਕਿ ਇਹ ਆਉਣ ਵਾਲੇ ਦਿਨਾਂ 'ਚ ਪੂਰੇ ਕੀਤੇ ਜਾਣਗੇ। ਤਾਂ
ਸਰ, ਆਮ ਤੁਹਾਡੇ ਸਟਾਫ ਦੀ ਹੀ ਇਹ ਗੱਲ ਕਹਿਣੀ ਹੈ ਕਿ ਜਿਹੜੇ ਅਸੀਂ ਜੋਬ ਕਰਦੇ ਨੇ, ਜਿਹੜੇ ਐਮਰਜੈਂਸੀ ਦਾ ਜਿਹੜਾ ਸਟਾਫ ਹੈ, ਉਹ ਵੀ ਬਹੁਤ ਡਰਿਆ ਰਹਿੰਦਾ। ਉਹਨਾਂ ਦੀ ਸਿਕਿਉਰਿਟੀ ਨੂੰ ਵੀ ਯਕੀਨੀ ਬਣਾਉਣ ਦੇ ਲਈ ਕੁਝ ਕਦਮ ਚੱਕੇ ਜਾਣੇ ਚਾਹੀਦੇ ਆ ਜੀ।
ਉਹਦੇ ਲਈ ਮੈਂ ਉਹੀ ਦੱਸਿਆ ਨਾ ਕਿ ਇੱਕ ਤਾਂ ਪੁਲਿਸ ਪਰਸੋਨਲ, ਜਿਹੜੇ ਪੁਲਿਸ ਡਿਪਾਰਟਮੈਂਟ ਨੂੰ ਅਸੀਂ ਇਹ ਬੇਨਤੀ ਕੀਤੀ ਹੈ ਕਿ ਥੋੜ੍ਹੇ ਜਿਹੇ ਉੱਥੇ ਸਿਕਿਉਰਿਟੀ ਗਾਰਡ ਵਧਾਏ ਜਾਣ। ਸੈਕਿੰਡ, ਆਪਣੀ ਜਿਹੜੀ ਪ੍ਰਾਈਵੇਟ ਸਿਕਿਉਰਿਟੀ ਹੈ, ਜਿੱਦਾਂ ਗੌਰਮੈਂਟ ਵੱਲੋਂ ਸਾਨੂੰ ਹੁੰਦਾ ਵੀ ਇੰਸਟਰਕਸ਼ਨਸ ਹੁੰਦੀਆਂ ਵੀ ਤੁਸੀਂ ਆਪਣੇ ਲੈਵਲ ਤੇ ਵੀ ਗਾਰਡ ਰੱਖ ਸਕਦੇ ਹੋ, ਹਾਇਰ ਕਰ ਸਕਦੇ ਹੋ, ਉਹ ਵੀ ਉਹ ਗੌਰਮੈਂਟ ਨੇ ਕਿਹਾ, ਪ੍ਰੋਮਿਸ ਕੀਤਾ, ਸਾਡੇ ਡਿਪਾਰਟਮੈਂਟ ਨੇ ਪ੍ਰੋਮਿਸ ਕੀਤਾ ਕਿ ਉਹ ਆਉਣ ਵਾਲੇ ਦਿਨਾਂ 'ਚ ਪ੍ਰੋਵਾਈਡ ਕੀਤੇ ਜਾਣਗੇ।
ਠੀਕ ਹੈ ਜੀ। ਤੇ ਦਵਾਈਆਂ ਨੂੰ ਲੈ ਕੇ ਵੀ ਸਰ ਕਈ ਕੇਸ ਸਾਹਮਣੇ ਆਉਂਦੇ ਆ ਕਿ ਦਵਾਈਆਂ ਜਿਹੜੀਆਂ ਅੰਦਰੋਂ ਬਹੁਤ ਘੱਟ ਮਿਲਦੀਆਂ ਔਰ ਬਾਹਰੋਂ ਸਾਨੂੰ ਲੈਣੀਆਂ ਪੈਂਦੀਆਂ ਨੇ, ਤਾਂ ਦਵਾਈਆਂ ਦਾ ਕੀ ਜਿਹੜੇ ਹਾਲਾਤ ਰਹਿਣਗੇ ਹੁਣ?
ਨਹੀਂ, ਹੁਣ ਉਹ ਗੱਲ ਨਹੀਂ ਰਹੀ ਪਹਿਲੇ ਵਾਲੀ, ਦਵਾਈਆਂ ਸਾਰੀਆਂ ਅਵੇਲੇਬਲ ਨੇ। ਸਾਡੇ ਜਿਹੜੇ ਵੇਅਰ ਹਾਊਸ ਹੈ, ਜਿੱਦਾਂ ਖਰੜ ਹੈ, ਬਠਿੰਡੇ ਹੈ, ਇਹਨਾਂ ਤੋਂ ਦਵਾਈਆਂ ਸਾਨੂੰ ਮਿਲ ਰਹੀਆਂ, ਪ੍ਰੋਪਰ ਮਿਲ ਰਹੀਆਂ। ਜਿੰਨੀ ਵੀ ਮਾਤਰਾ ਚਾਹੀਦੀ ਹੁੰਦੀ ਹੈ, ਉਹ ਕਹਿੰਦੇ ਤੁਸੀਂ ਲਓ। ਜੇ ਪ੍ਰੋਕਿਉਰਮੈਂਟ 'ਚ ਕੋਈ ਪ੍ਰੋਬਲਮ ਆਉਂਦੀ ਹੈ ਹਾਇਰ ਲੈਵਲ 'ਤੇ, ਤਾਂ ਫੰਡਸ ਦਿੱਤੇ ਜਾਂਦੇ ਆ, ਤਾਂ ਜੋ ਜਿਹੜੀ ਦਵਾਈ ਉੱਥੇ ਨਹੀਂ, ਉੱਥੋਂ ਨਹੀਂ ਪ੍ਰੋਕਿਉਰ ਹੁੰਦੀ, ਉਹ ਤੁਸੀਂ ਆਪਦੇ ਲੈਵਲ 'ਤੇ ਪਰਚੇਜ਼ ਕਰ ਸਕਦੇ ਹੋ ਐਜ਼ ਪਰ ਗਾਈਡਲਾਈਨਸ। ਤਾਂ ਉਹ ਕਰ ਰਹੇ ਹਾਂ ਅਸੀਂ, ਤਾਂ ਜੋ ਪੇਸ਼ੈਂਟ ਨੂੰ ਇਹ ਨਾ ਹੋਵੇ ਵੀ ਦਵਾਈ ਬਾਹਰੋਂ ਖਰੀਦਣੀ ਪਵੇ।
ਹੋਰ ਕੁਝ ਤੁਸੀਂ ਐਡ ਕਰਨਾ ਚਾਹੁੰਦੇ ਹੋ ਸਰ, ਸਾਡੇ ਦਰਸ਼ਕਾਂ ਨੂੰ ਜਾਣਕਾਰੀ ਹੋਰ ਦੇਣੀ ਚਾਹੁੰਦੇ ਹੋ ਕੋਈ?
ਹਾਂ, ਮੈਂ ਇੱਕ ਜਾਣਕਾਰੀ ਇਹ ਦਾਂਗਾ ਕਿ ਅੱਜ ਹੀ ਮੈਨੂੰ ਹੈੱਡਕੁਆਟਰ ਤੋਂ ਇੱਕ ਫੋਨ ਆਇਆ। ਉਹਨਾਂ ਨੇ ਪੀਸੈਕ ਔਰ ਬਲੱਡ ਜਿਹੜੇ ਟਰਾਂਸਫਿਊਜ਼ਨ ਲਈ, ਜਿੱਦਾਂ ਕੋਈ ਇੱਕ ਮੋਬਾਈਲ ਵੈਨ ਹੁੰਦੀ ਹੈ, ਮੋਬਾਈਲ ਵੈਨ ਨਾਲ ਉਹਦਾ ਫਾਇਦਾ ਇਹ ਹੁੰਦਾ ਵੀ ਕਿਸੇ ਵੀ ਜਾ ਕੇ, ਕਿਤੇ ਵੀ ਜਾ ਕੇ ਪੈਰੀਫਰੀ 'ਤੇ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਸਕਦਾ। ਉਹ 'ਚ ਸਾਰੀ ਫੈਸਿਲਿਟੀ ਹੁੰਦੀ ਹੈ। ਉਹ ਵੈਨ ਇੱਕ ਸਾਨੂੰ ਕੱਲ੍ਹ ਮਿਲੇਗੀ ਤੇ ਉਹਦੇ ਨਾਲ ਇਹ ਹੈ ਕਿ ਲੁਧਿਆਣਾ ਡਿਸਟ੍ਰਿਕਟ 'ਚ ਅਸੀਂ ਕਿਤੇ ਵੀ ਜੇ ਬਲੱਡ ਡੋਨੇਸ਼ਨ ਕੈਂਪ ਲਗਵਾਉਣਾ ਹੈ, ਤਾਂ ਉੱਥੋਂ ਬਲੱਡ ਦੀ ਕਲੈਕਸ਼ਨ ਕੀਤੀ ਜਾ ਸਕਦੀ ਹੈ ਤੇ ਉਹਦੀ ਅੱਗੇ ਪ੍ਰੋਪਰ ਯੂਟੀਲਾਈਜੇਸ਼ਨ ਹੋ ਸਕਦੀ ਹੈ।
ਠੀਕ ਹੈ ਜੀ, ਇਹ ਵੀ ਸਰ ਬਹੁਤ ਜਿਹੜਾ ਸ਼ਲਾਘਾਯੋਗ ਕਦਮ ਹੈ। ਬਿਲਕੁਲ ਇਸ ਚੀਜ਼ ਦੀ ਵੀ ਜਿਹੜੀ ਬਹੁਤ ਜ਼ਿਆਦਾ ਲੋੜ ਰਹਿੰਦੀ ਹੈਗੀ ਹੈ। ਤੇ ਜਿਹੜਾ ਸਿਵਲ ਹਸਪਤਾਲ ਹੈ, ਹੁਣ ਤੁਹਾਨੂੰ ਦਿੱਖ ਦੇ ਨਾਲ ਨਾਲ ਜਿਹੜੀਆਂ ਉਹਦੀਆਂ ਸੁਵਿਧਾਵਾਂ ਨੇ, ਉਹਨਾਂ ਦੇ ਵਿੱਚ ਵੀ ਤੁਹਾਨੂੰ ਜਿਹੜਾ ਹੁਣ ਅੰਤਰ ਦੇਖਣ ਨੂੰ ਮਿਲੇਗਾ ਜਲਦੀ ਹੀ, ਕਿਉਂਕਿ ਕੱਲ ਜਿਹੜੇ ਮਾਨਯੋਗ ਐਮਪੀ ਸੰਜੀਵ ਅਰੋੜਾ ਇੱਥੇ ਆਏ ਸੀਗੇ, ਉਹਨਾਂ ਵੱਲੋਂ ਜਿਹੜੀ ਇਹ ਮੀਟਿੰਗ ਕੀਤੀ ਗਈ ਹੈ ਔਰ ਜਿਸ ਤਰ੍ਹਾਂ ਕਿ ਸਿਵਲ ਸਰਜਨ ਡਾਕਟਰ ਪ੍ਰਦੀਪ ਕੁਮਾਰ ਨੇ ਸਾਨੂੰ ਦੱਸਿਆ ਕਿ ਜਲਦੀ ਹੀ ਜਿਹੜੇ ਸਾਰੇ ਕੰਮ ਜਿਹੜੇ ਮੁਕੰਮਲ ਕਰ ਲਿੱਤੇ ਜਾਣਗੇ। ਸੋ ਨਵੇਂ ਅਪਡੇਟ ਨਾਲ ਫੇਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਧਰਮਾ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana Live.